ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਫਤਿਹ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਰਬੱਤ ਸ਼ਹੀਦ ਸਿੰਘ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਅਕਾਲ ਪੁਰਖ ਵਾਹਿਗੁਰੂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਚਰਨਾਂ ਅਰਦਾਸ ਬੇਨਤੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼੍ਰੋਮਣੀ ਗਤਕਾ ਅਖਾੜਾ ਸੱਚੇ ਪਾਤਸ਼ਾਹ ਜੀਓ, ਆਪ ਜਾਣੀ ਜਾਣ ਵਾਹਿਗੁਰੂ ਜੀਓ। ਗੁਰਦੁਆਰਾ ਸਾਹਿਬ ਗੁਰੂ ਨਾਨਕ ਸਤਸੰਗ ਸਭਾ ਵਿਖੇ ਸੱਚੇ ਪਾਤਸ਼ਾਹ ਜੀ ਆਰੰਭ ਕਰਨ ਜਾ ਰਹੀਆਂ ਫੌਜਾਂ ਮਹਾਰਾਜ ਜੀਓ। ਆਪਣੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ। ਸਾਰੇ ਬੱਚਿਆਂ ਨੂੰ ਆਪਸ ਚ ਪ੍ਰੇਮ ਇਤਫਾਕ ਬਖਸ਼ਣਾ ਮਹਾਰਾਜ, ਕਿਰਪਾ ਕਰਨੀ, ਮਿਲਵਰਤਨਾ ਬਖਸ਼ਣਾ, ਕਿਰਪਾ ਕਰਨੀ, ਰਹਿਮ ਕਰਨੀ ਵਾਹਿਗੁਰੂ ਜੀਓ। ਮਹਾਰਾਜ ਜੀਓ, ਅਖਾੜਾ ਆਰੰਭ ਕਰਨ ਵਿੱਚ ਸੱਚੇ ਪਾਤਸ਼ਾਹ ਜੀਓ, ਇਹ ਛੋਟੇ ਬੱਚੇ ਆਪ ਜੀ ਕੋਲੋਂ ਆਗਿਆ ਲੈ ਰਹੇ ਹਨ ਗੱਤਕਾ ਸਿੱਖਣ ਲਈ। ਮਾਂ ਨਾਮ ਤੇ ਸੱਚੇ ਪਾਤਸ਼ਾਹ ਆਪ ਸਭ ਜਾਣੀ ਜਾਣ ਹੋ ਵਾਹਿਗੁਰੂ ਜੀਓ, ਪਰ ਬੱਚਿਆਂ ਦੇ ਨਾਮ ਹਨ ਪ੍ਰਭ ਕੀਰਤ ਕੌਰ, ਕਿਰਪਾ ਪ੍ਰੀਤ ਕੌਰ, ਗੋਬਿੰਦਪ੍ਰੀਤ ਸਿੰਘ, ਸੇਲਸਪ੍ਰੀਤ ਕੌਰ, ਗੁਰਸਿਫਤ ਕੌਰ, ਬਲਸੀਰਤ ਕੌਰ, ਨਵਸੀਰਤ ਕੌਰ, ਮਹਿਕਪ੍ਰੀਤ ਸਿੰਘ, ਜਸਮਿਹਰ ਸਿੰਘ, ਮਨਪ੍ਰੀਤ ਕੌਰ, ਹਰ ਹਰਗੁਣ ਸਿੰਘ, ਮਨਜੋਤ ਸਿੰਘ, ਮਨ ਰੂਪ ਸਿੰਘ। ਇਹ ਤੇਰਾਂ ਬੱਚੇ, ਤੇਰਾਂ ਹੀ ਤੇਰਾਂ ਸੱਚੇ ਪਾਤਸ਼ਾਹ ਜੀ ਆਪ ਦੇ ਬੱਚੇ ਆਪ ਦੇ ਦਰ ਤੋਂ ਸ਼ਸਤਰ ਵਿੱਦਿਆ ਲੈਣ ਲਈ ਮਹਾਰਾਜ ਹਾਜ਼ਰ ਹੋਏ ਹਨ ਵਾਹਿਗੁਰੂ। ਸਾਰੇ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ, ਉੱਚ ਕੋਟੀ ਦੀ ਸ਼ਸਤਰ ਵਿੱਦਿਆ ਦੇਣੀ ਮਹਾਰਾਜ ਜੀਓ। ਪਾਤਸ਼ਾਹ ਜੀ, ਆਪ ਜੀ ਦਾ ਅਖਾੜਾ ਹੈ, ਅਸੀਂ ਤੇ ਮਹਾਰਾਜ ਭੁੱਲਣਹਾਰ ਹਾਂ ਸੱਚੇ ਪਾਤਸ਼ਾਹ ਜੀ, ਅਸੀਂ ਸੇਵਾ ਨਹੀਂ ਕਰ ਸਕਦੇ ਮਹਾਰਾਜ, ਤੁਸੀਂ ਆਪਣੀ ਸੇਵਾ ਆਪ ਹੀ ਲੈ ਲੈਣੀ, ਸਾਡੇ ਕੋਲ ਨਹੀਂ ਸੇਵਾ ਹੁੰਦੀ ਸੱਚੇ ਪਾਤਸ਼ਾਹ ਜੀਓ। ਤੁਸੀਂ ਸਿਰ ਤੇ ਹੱਥ ਰੱਖ ਕੇ ਮਹਾਰਾਜ ਸਾਡੇ ਕੋਲ ਸੇਵਾ ਲੈਣੀ ਮਹਾਰਾਜ, ਔਰ ਇਸੇ ਤਰ੍ਹਾਂ ਹੀ ਮਹਾਰਾਜ ਆਪਣੇ ਬੱਚਿਆਂ।